ਡੇਰਾ ਬਿਆਸ ਮੁਖੀ ਨੂੰ ਮਿਲਣ ਦੇ ਮਾਮਲੇ 'ਚ ਹਰਿਆਣਾ ਕਮੇਟੀ ਦੇ ਪ੍ਰਧਾਨ ਚਿੰਦਾ ਨੇ ਤਖਤ ਸ੍ਰੀ ਅਕਾਲ ਪਤھ ਸਾਹਿਬ ਜਾ ਕੇ ਮਾਫੀ ਮੰਗੀ ਹੈ। ਸ੍ਰੀ ਅਕਾਲ ਪਤھ ਸਾਹਿਬ ਦੇ ਇਸ ਕਰ ਤਹਿਤ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੰਚ ਤੇ ਹੋਰ ਆਗੂਆਂ ਦੇ ਅੱਗੇ ਪੇਸ਼ ਹੋ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਜੀਤ ਸਿੰਘ ਚਿੰਦਾ ਨੇ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਡੇਰੇ ਜਾ ਕੇ ਮਿਲਣ ਤੇ ਸਨਮਾਨਿਤ ਕਰਨ ਤੇ ਆਪਣੇ ਆਪ ਨੂੰ ਸਿੱਖ ਮਰਿਆਦਾ ਤੋਂ ਟੋਲਟ ਜਾਣ ਤੇ ਪਛਤਾਪ ਕੀਤਾ ਤੇ ਆਪਣੀ ਸੁਖਲ ਨੂੰ ਮੰਨਦੇ ਹੋਏ ਜਗਦੀਸ਼ ਸਿੰਘ ਚੀਨਾ ਨੇ ਸਾਥੀ ਮੈਂਬਰਾਂ ਸਮੇਤ ਪਹੁੰਚ ਕੇ ਜਥੇਦਾਰਾ ਅਗੇ ਇਸ ਖੁੱਲ ਨੂੰ ਬਖਸ਼ਾਉਣ ਲਈ ਆਪਣੀ ਗਲਤੀ ਮੰਨੀ ਹੈ ਅੱਜ ਹਰਿਆਣਾ ਸੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਮੁਖ ਸੇਵਾਦਾਰ ਹੋਣ ਦੇ ਨਾਤੇ ਬਣਨ ਤੋਂ ਬਾਅਦ ਇੱਕ ਭਾਵਨਾ ਸੀ ਕਿ ਅਕਾਲ ਤਖਤ ਸਾਹਿਬ ਆ ਕੇ ਨਾ ਮਸਤ ਖੂਆ ਹਰਮੰਦਰ ਸਾਹਿਬ ਨਾਲ ਮਸਤ ਖੂਆ ਤੇ ਇੱਕੋ ਜਿਹਾਣੇ ਅਣਜਾਣੇ ਵਿੱਚ ਇਹੋ ਜੇ ਪਾਣੇ ਵਰਤ ਗਏ ਜਿਹਦਾ ਇੱਕ ਸੰਗਤਾਂ ਵਿੱਚ ਬਹੁਤ ਵੱਡਾ ਰੋਸ਼ ਵਿਖਣ ਨੂੰ ਮਿਲਿਆ ਉਸ ਸੰਗਤਾਂ ਦੇ ਰੋਸ਼ ਨੂੰ ਮੇਰੀਆਂ ਭਾਵਨਾਵਾਂ ਬਹੁਤ ਆਈ ਤੁਈਆਂ ਕਿ ਜਾਣੇ-ਨਜਾਣੇ ਦੇ ਵਿੱਚ ਜੋ ਕੁਝ ਇਹ ਹੋਇਆ ਹੈ ਇੱਕ ਗੁਰਸੇਖ ਖਮਰਤਾਰੀ ਗੁਰਸਿੱਖ ਉਸ ਗੁਰਸਿੱਖ ਜਿਹੜਾ ਅੱਜ ਤੱਕ ਅਕਾਲ ਤਖ਼ਤ ਸਾਹਿਬ ਆਪਣਾ ਸਿਰ ਵੀ ਆਪਣੀ ਮੰਨਦਾਰਿਆ ਹੋਵੇ ਸਾਬ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਆਸਥਾ ਰੱਖਣ ਵਾਲਾ ਇੱਕ ਗੁਰਸੇਖ हरियाणा कमेटी ਦਾ ਸੇਵਾਦਾਰ ਹੋਣ ਦੇ ਨਾਤੇ ਜਿਨੇ ਸਭ ਤੋਂ ਕਮਸਪਤੀ ਗ੍ਰੰਥਪਤੀ ਤੇ ਅਕਾਲ ਤਖਤ ਪ੍ਰਤੀ ਆਪਣਾ ਸਾਰਾ ਜੀਵਨ ਹੀ ਸਮਰਪਿਤ ਕੀਤਾ ਹੋਵੇ ਇਸ ਤੋਂ ਪਹਿਲਾਂ ਵੀ ਮੈਂ ਕਈ ਵਾਰ ਅਕਾਲ ਤਖਤ ਸਾਹਿਬ ਤੇ ਆਉਂਦਿਆ ਹਾਂ ਪਰ ਅੱਜ ਨਾਤਾ ਕਾਲਤਖ ਸਾਹਿਬ ਵੱਲੋਂ ਕੋ ਹੁਕਮ ਸੀ ਆਉਂਦਾ ਪਰ ਜਦੋਂ ਮੈਂ ਸੰਗਤਾਂ ਦੀਆਂ ਭਾਵਨਾ ਫੇਸਬੁੱਕ ਰਾਹੀਂ ਸੋਸ਼ਲ ਮੀਡੀਆ ਰਾਹੀਂ ਵੇਖਿਆ ਤੇ ਮਨ ਬੜਾ ਦੁਖੀ ਦੁਖੀ ਹੋਇਆ ਕਿ ਜੋ ਸਾਡੀ ਸਿੱਖ ਕੌਮ ਨੂੰ ਪ੍ਰਵਾਣ ਹੀ ਨਹੀਂ ਤੇ ਮੈਂ ਮੁਕ ਸੇਵਾਦਾਰ ਹੋਣ ਕਰਕੇ ਇਹੋ ਜੀ ਗਲਤੀ ਕਰ ਬੈਠਾ ਤੇ ਮੈਂ ਛੁੜਿਆ ਨਹੀਂ ਗਿਆ ਤੇ ਅੱਜ ਮੈਂ ਉਸ ਪਛਤਾਵਾ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਮੈਂ ਸੁਭਾਗਾ ਸਵੇ ਜਹਾ ਮੇਰੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨਹੀਂ ਉਹਨਾਂ ਦੇ ਨਾਲ ਅੱਜ ਦਮਦਮਾ ਸਾਹਿਬ ਦੇ ਜਹੇਦਾਰਾਂ ਦੇ ਵੀ ਨਾਲ ਵਿਚਾਰ ਵਟਾਂਦਰਾ ਹੋਇਆ ਦਰਸ਼ਣ ਉਹਨਾਂ ਦੇ ਵੀ ਨਾਲ ਹੋਏ ਨੇ ਮੈਂ ਬਹੁਤ ਬਹੁਤ ਭਾਗਾ ਸਮਝਦਾ ਹਾਂ ਮੇਰੇ ਵਾਸਤੇ ਸਭ ਤੋਂ ਪਹਿਲੋਂ ਅਕਾਲ ਤਖਤ ਸਾਹਿਬ ਹੈ ਪੰਥ ਹੈ ਗ੍ਰੰਥ ਹੈ ਬਾਕੀ ਸਭ ਕੁਝ ਮੇਰੇ ਅਗੇ ਕੋਈ ਵੀ ਅਹਿਮਤ ਨਹੀਂ ਰੱਖਦਾ ਭਾਵੇਂ ਕੋ ਕਿੰਦੀ ਵੱਡੀ ਸ਼ਖਸੀਅਤ ਹੋਵੇ ਇਸ ਕਰਕੇ ਮੈਂ ਅੱਜ ਆਪਣਾ ਅਕਾਲ ਸਖ ਸਾਹਿਬ ਤੇ ਜਹਦਰ ਸਾਹਿਬ ਅਤੇ ਦਮਦਰ ਸਾਹਿਬ ਨੂੰ ਸਾਹਮਣੇ ਅਹਿਸਾਸ ਕੀਤਾ ਹੈ ਕਿ ਐਂਦਾ ਇਹੋ ਜਿਹੀ ਗੁਲ ਨਾ ਹੋਵੇ ਮੇਰੇ ਜੀਵਨ ਦੇ ਵਿੱਚ ਮੇਰੇ ਪ੍ਰਤੀ ਵੀਰ ਅਰਦਾਸ ਕਰਨੀ ਤੇ ਮੈਂ ਨਹੀਂ ਅਕਾਲ ਤਖਤ ਸਾਹਿਬ ਜਾ ਕੇ ਇਸ ਗੱਲ ਦੀ ਆਪਣੀ ਪੋਲ ਹੈ ਜੋ ਉਹਦੇ ਪ੍ਰਤੀ ਅਰਦਾਸ ਕਰਾਂਗਾ ਹਰਮੰਦਰ ਸਾਹਿਬ ਵੀ ਮਰਥਾ ਟੇਕਾਂਗਾ ਇਨਸਾਨ ਭੁੱਲਣ ਹਾਰ ਹੈ ਗਲਤੀਆਂ ਕਰ ਜਾਂਦਾ ਹੈ ਜਾਣੇ ਅਣਜਾਣੇ ਵਿੱਚ ਕਈ ਵਾਰਾਂ ਗਲਤੀਆਂ ਕਰਵਾਈਆਂ ਜਾਂਦੀਆਂ ਨੇ ਇਹ ਕੁਝ ਟਾਈਮ ਹੁੰਦਾ ਹੈ ਜਦੋਂ ਇਨਸਾਨ ਮਜਬੂਰ ਹੋ ਕੇ ਕਿਸੇ ਦੇ ਹੱਥੀਂ ਚੜ ਕੇ ਬਿਨਾ ਸੋਚਿਆ ਸਮਝਿਆ ਤੋਂ ਗਲਤੀਆਂ ਕਰ ਦਿੰਦਾ ਪਰ ਦੇਰ ਹੈ درست ਹੈ ਮੈਂ ਸਮਝਦਾ ਹਾਂ ਮੇਰੇ ਨਾਲ ਜਲਦੀਪ ਸਿੰਘ ਜੀ ਫੱਗੂ ਜੋ ਕਿ ਮੈਂਬਰ ਨੇ ਸਾਡੇ ਇਸ ਕਾਲੇ ਵਾਲੀ ਰੋੜੀ ਹਲਕੇ ਤੋਂ ਉਹ ਵੀ ਮੇਰੇ ਨਾਲ ਨੇ ਮੇਰੇ ਨਾਲ ਆਏ ਜਹਦਰ ਰਵਣ ਸਿੰਘ ਜੀ ዳਚਰ ਜੋ ਸਾਡੇ ਮੋਢੀ ਰਹੇ ਨੇ ਹਰਿਆਣਾ ਸੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਹਦਰ ਮਨਜੀਤ ਸਿੰਘ ਜੀ ዳਚਰ ਉਹ ਵੀ ਮੇਰੇ ਨਾਲ ਨੇ ਅਸਾਂ ਅੰਦਰ ਬੈਠ ਕੇ ਜਥੇਦਾਰ ਸਾਹਿਬ ਦੋਹਾਂ ਨੂੰ ਇਹ ਗੱਲ ਦਾ ਵਿਸ਼ਵਾਸ ਦੁਆਇਆ ਹੈ ਕਿ ਐਂਦਾ ਇਹੋ ਜੀ ਪੁੱਲ ਆਪਾਂ ਨਹੀਂ ਕਰਾਂਗੇ ਜਿਹੜੀ ਪੰਥ ਦੇ ਵਿਰੁੱਧ ਹੋਵੇ ਜਿਹੜੇ ਸਾਡੇ ਸਿੱਖ ਧਰਮ ਦੇ ਵਿਰੁੱਧ ਹੋਵੇ ਤੁਹਾਡਾ ਬਹੁਤ ਵਧੀਆ ਸਵਾਲ ਏ ਮੈਂ ਤੁਹਾਡੇ ਵਿਚਾਰ ਦੀ ਕਦਰ ਕਰਦਾ ਹਾਂ ਮੇਥੋਂ ਪੁੱਲ ਹੋਈ ਦੋ ਦਿਨ ਪਹਿਲੂ ਤੇ ਮੈਂ ਕਲਤਖ ਸਾਹਿਬ ਦੇ ਜ਼ਹਿਦਾਰਾਂ ਦੇ ਨਾਲ ਮੁਲਾਕਾਤ ਕਰਕੇ ਇਹਨਾਂ ਵਾਸਤੇ ਵੀ ਇਹ ਹੁੜੀ ਭੁੱਲ ਨਾ ਹੋਵੇ ਮੈਂ ਆਪਣੀ ਗਲਤੀ ਮੰਨ ਆਇਆ ਹਾਂ ਮੈਂ ਇਹ ਹੀ ਕੋਈ ਮੇਠੂ ਕਰਵਾਇਆ ਗਿਆ ਜੋ ਉਹਦੇ ਪਿੱਛੇ ਹੋ ਸਕਦਾ ਹੈ ਉਹਨਾਂ ਲੋਕਾਂ ਦੀ ਸਾਜ਼ਿਸ਼ ਹੋਵੇ ਜਿਹੜੇ ਅੱਜ ਤੱਕ ਆਪਣੇ ਆਕਾ ਮੰਨੀ ਬੈਠੇ ਨੇ ਉਹ ਡੇਰੇ ਦੇ ਬਾਬੇ ਨੂੰ ਉਹ ਦਾ ਮੇਰੇ ਨਾਲ ਵੀ ਵੱਡ ਫਰਜ਼ ਬੰਦਾ ਹੈ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੋਣ ਕਰਕੇ ਮੈਂ ਇੱਕ ਮੁਕਸੇਵਰ ਦਾ ਰਹਾ ਪਰ ਜੋ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੈ ਉਹਨੂੰ ਹਰ ਚੀਜ਼ ਧਰਮ ਦੇ ਪੱਖ ਵਿੱਚ ਰੱਖਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਵੀ ਪੱਖ ਵਿੱਚ ਦੇਖਣਾ ਚਾਹੀਦਾ ਹੈ ਸਿੱਖ ਧਰਮ ਹੀ ਪੱਖੇ ਤੇ ਰੱਖ ਕੇ ਚੱਲਣਾ ਚਾਹੀਦਾ ਹੈ ਸਿੱਖੀ ਨੂੰ ਵੀ ਪੱਖੇ ਤੇ ਰੱਖਣਾ ਚਾਹੀਦਾ ਹੈ ਇੱਕ ਆਪਣੇ ਆਪ ਨੂੰ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਖਵਾਉਣ ਵਾਲੇ ਜੋ ਆਪਣੀ ਗੋਲ ਨਹੀਂ ਮੰਨਦੇ ਮੈਂ ਸਮਝਦਾ ਹਾਂ ਕਿ ਉਹ ਜ਼ਿੰਦਗੀ ਇਹ ਸਭ ਤੋਂ ਵੱਡੀ ਆਪਣੀ ਗਲਤੀ ਕਰ ਰਹੇ ਨੇ ਉਹਨਾਂ ਵੀ ਮੇਰੇ ਅਕਰਾ ਕੇ ਅਕਾਲ ਤਖ਼ਤ ਸਾਹਿਬ ਕੇ ਆ ਕੇ ਇਹਦੀ ਭੁਲ ਮੰਨ ਲੈਣੀ ਚਾਹੀਦੀ